ਖੇਮਕਰਨ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਪਹੁੰਚੇ, ਕੀ ਕਹਿਣਾ ਚਾਹੁੰਦੇ? ਕਿੰਨੇ ਨਵੇਂ ਜਿਹੜੇ ਆ ਉਹ ਪਾਰਟੀ ਦੇ ਨਾਲ ਅ, ਸ਼ਾਮਲ ਹੋਏ ਨੇ ਲੋਕ?
ਆਇਆ ਤੂੰ ਉੱਥੋਂ ਤਾਂ। ਮੇਰੇ ਵੀਰ, ਅੱਜ ਬਹੁਤ ਵੱਡਾ ਹੰਗਾਰਾ ਬਾਰਡਰ ਪੱਟੀ ਦੇ ਚੱਲ ਰਿਹਾ। ਪਿੱਛੋਂ ਡੱਲ ਪਿੰਡ ਤੋਂ ਆਏ ਆ, ਡਲੀਰੀ ਤੋਂ ਆਏ ਆ, ਅੱਖਾਂ ਲੜੇ ਹੁਣ ਬੂਟਾ ਸਿੰਘ ਦੇ ਗ੍ਰਹਿ ਵਿਖੇ ਬੈਠੇ ਆ। ਬਹੁਤ ਸਾਰੇ ਲੋਕ ਜਿਹੜੇ ਆ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਉਹ ਆਮ ਆਦਮੀ ਪਾਰਟੀ ਨਾਲ ਰਲ ਰਹੇ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ। ਬਹੁਤ ਵੱਡਾ ਹੰਗਾਰਾ।
ਆਪੋਜੀਸ਼ਨ ਨਾ ਇੱਕ ਸਵਾਲ ਕਰਦੇ ਹੁੰਦੇ ਆ ਕਿ ਧੱਕੇ ਨਾਲ ਆਮ ਆਦਮੀ ਪਾਰਟੀ ਹੁਣ ਸਾਡੇ ਬੰਦੇ ਸ਼ਾਮਲ ਕਰਦੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਵੀਰੇ, ਅੱਜ ਤੱਕ ਤੇ ਮੇਰਾ ਵੀਰ ਮੈਂ ਤੱਕ ਕੋਈ ਭਰਾ ਬਾਂਹ ਖੜੀ ਕਰਕੇ ਕਹਿ ਦੇ, ਅਸੀਂ ਤਾਂ ਪਿਆਰ ਦੇ ਪੁਜਾਰੀ ਹਾਂ।
ਕਿਆ ਬਾਤ!
ਸਾਡੇ ਕੋਲ ਤਾਂ ਕੋਈ ਕਹਿੰਦੇ ਹੁੰਦੇ ਆ, ਕਿਸੇ ਕੋਲ ਖੁੰਡਾ, ਕਿਸੇ ਕੋਲ ਤਲਵਾਰ, ਤੇ ਸਾਡੇ ਕੋਲ ਲੋਕਾਂ ਦਾ ਪਿਆਰ। ਉਹਨਾਂ ਕੋਲ ਖੁੰਡਾ ਤੇ ਤਲਵਾਰਾਂ ਉਹ ਚੱਕੀ ਫਿਰਦੇ, ਸਾਡੇ ਉੱਪਰ ਭਰਾਵਾ ਲੋਕਾਂ ਦਾ ਪਿਆਰ ਆ। ਅਸੀਂ ਤਾਂ ਪਿਆਰ ਦੇ ਬੱਝੇ ਹੋਏ ਆ ਤੇ ਪਿਆਰ ਨਾਲ ਹੀ ਲੋਕਾਂ ਨੂੰ ਆਪਦੀ ਮਰਜ਼ੀ ਨਾਲ ਲੋਕ ਆਉਂਦੇ ਆ। ਕੋਈ ਇੱਕ ਬੰਦਾ ਤੁਹਾਨੂੰ ਖੇਮ ਕਰਨ ਹਲਕੇ 'ਚ ਮਿਲ ਜੇ ਵੀ ਮੈਨੂੰ ਦਬਾ ਕੇ ਨਾਲ ਰਲਾਇਆ ਆ, ਸਗੋਂ ਸਾਡੇ ਬੰਦੇ ਦੇ ਪਰਚੇ ਹੋ ਗਏ, ਉਹ ਆ ਵੀ ਅੱਜ ਤੇ ਘਰੇ ਬੈਠੇ ਆ, ਸਰਕਾਰ ਸਾਡੀ ਉਹ ਪਰਚੇ ਤੇ ਹੋ ਗਏ, ਉਹ ਫਿਰ ਵੀ ਸਾਡੇ ਨਾਲ ਤੁਰਨ ਡਿਆ ਵਿਚਾਰਾ ਆ। ਕਦੀ ਹੋਇਆ ਸਰਕਾਰ ਵਾਲੇ ਬੰਦੇ ਦੇ ਪਰਚੇ ਹੋਏ? ਕਦੀ ਕਦੀ ਸੁਣਿਆ ਤੁਸੀਂ? ਝੂਠੇ ਪਰਚੇ ਦੂਜਿਆਂ ਦੇ ਕਰਾ ਦਿੰਦੇ ਆ, ਮੇਰੇ ਬੰਦੇ ਦੇ ਪਰਚੇ ਹੋਏ ਸਰਕਾਰ ਵਾਲਾ ਜੇ। ਪਰ ਅਸੀਂ ਉਹ 'ਚ ਵੀ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਤਾਂ ਪਿਆਰ ਦੇ ਪੁਜਾਰੀ ਹਾਂ ਵੀਰ।
ਆਪਣੇ ਉਮੀਦਵਾਰ ਨੂੰ ਖੇਮਕਰਨ ਤੋਂ ਕਿੰਨੀ ਲੀਡ ਦੇ ਰਹੇ ਹੋ ਇਸ ਵਾਰ?
ਮੇਰੇ ਵੈਸੇ ਮੇਰਾ ਵੀਰ, ਮੇਰਾ ਮੰਨਣਾ ਵੀ ਤੀਹ ਹਜ਼ਾਰ ਦੀ ਲੀਡ ਚਾਹੀਦੀ ਹੈ ਖੇਮ ਕਰਨ, ਜਿਸ ਤਰ੍ਹਾਂ ਦਾ ਹੰਗਾਰਾ, ਤੀਹ ਹਜ਼ਾਰ ਦੀ ਲੀਡ ਆਉਣੀ ਚਾਹੀਦੀ ਆ।
ਜੀ। ਸੋਸ਼ਲ ਮੀਡੀਆ ਤੇ ਧੁੰਨ ਸਾਹਿਬ ਹੁਣ ਨਾ ਰੁੱਖਾਂ ਨੂੰ ਲੈ ਕੇ ਬੜਾ ਅ, ਇਸ ਵੇਲੇ ਚਰਚਾ ਦਾ ਵਿਸ਼ਾ, ਕਿਉਂਕਿ ਚੁਤਾਲੀ ਡਿਗਰੀ ਜਿਹੜਾ ਹੈ ਉਹ ਇਸ ਵੇਲੇ ਤਾਪਮਾਨ ਪਹੁੰਚਿਆ। ਕੀ ਕਹਿਣਾ ਚਾਹੋਗੇ? ਤੁਸੀਂ ਨੁਮਾਇੰਦੇ ਜੋ ਔਰ ਬਹੁਤ ਸਾਰੇ ਲੋਕ ਜਿਹੜੇ ਤੁਹਾਨੂੰ ਸੁਣਦੇ ਵੀ ਹੋਣਗੇ।
ਰੁੱਖ ਵੀਰੇ ਬਚਾਉਣੇ ਚਾਹੀਦੇ ਆ। ਸਿਆਣਿਆਂ ਦੀਆਂ ਕਹਾਵਤਾਂ ਸਾਡੇ ਦੀਆਂ ਉਹ ਐਵੇਂ ਥੋੜਾ, ਇੱਕ ਰੁੱਖ ਤੇ ਸੌ ਸੁੱਖ।
ਜੀ ਜੀ
ਜੇ ਅਸੀਂ ਰੁੱਖ ਤੇ ਪੁੱਤ ਇਹਦਾ ਦੋਵੇਂ ਹੀ ਚਾਹੀਦੇ ਆ।
ਜੀ
ਮੇਰੇ ਵੀ ਰੁੱਖਾਂ ਨੂੰ ਬਚਾਉਣਾ ਚਾਹੀਦਾ, ਜਿਵੇਂ ਅਸੀਂ ਪੁੱਤਾਂ ਨੂੰ, ਅਸੀਂ ਛੋਟਿਆਂ ਨੂੰ, ਬੱਚਿਆਂ ਨੂੰ ਪਾਲਦੇ ਆ ਨਾ, ਐਵੇਂ ਰੁੱਖਾਂ ਦੇ ਜਿਹੜੇ ਪੌਦੇ ਉਹਨਾਂ ਨੂੰ ਪਾਲਣਾ ਚਾਹੀਦਾ। ਉਹ ਸਾਡਾ ਜੀਵਨ ਨੇ ਰੁੱਖ।
ਐਮਪੀ ਐਮਪੀ ਉਮੀਦਵਾਰ ਨੇ ਔਰ ਐਮਪੀ ਉਮੀਦਵਾਰ ਦੇ ਧਿਆਨ 'ਚ ਲਿਆ ਕੇ ਕੁਝ ਇਸ ਤੇ ਆਉਣ ਵਾਲੇ ਸਮੇਂ 'ਚ ਕੋਈ ਮਤਾ, ਇਸ ਤੇ ਕੋਈ ਸਖਤੀ ਕੀਤੀ ਜਾਵੇਗੀ ਜੀ?
ਬਿਲਕੁਲ ਵੀਰੇ, ਬਿਲਕੁਲ, ਕਿਉਂ ਨਹੀਂ ਕਰਾਂਗੇ, ਸਖਤੀ ਵੀ ਕਰਾਂਗੇ ਤੇ ਲੋਕਾਂ ਨੂੰ ਪਿਆਰ ਨਾਲ ਵੀ ਕਵਾਂਗੇ ਭਾਈ ਰੁੱਖ ਬਚਾਈਏ।
ਜੀ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਸਾਨੂੰ ਮੌਕਾ ਦੇ ਦਿਓ, ਹੁਣ ਇਸ ਵਾਰ ਪ੍ਰਧਾਨ ਮੰਤਰੀ ਸਾਡਾ ਬਣਨਾ ਹੈ।
ਉਹ ਵੀਰੇ ਗੱਲ ਇਹ ਆ ਵੀ ਜਿਹੜੀ, ਚਲੋ ਇੱਕ ਗੱਲ ਦੱਸਾਂ ਜੀ, ਪ੍ਰਤਾਪ ਸਿੰਘ ਬਾਜਵੇ ਨੂੰ ਬੜੇ ਲੋਕਾਂ ਨੇ ਮੌਕੇ ਦੇ ਦਿੱਤੇ ਆ।
ਜੀ।
ਪ੍ਰਤਾਪ ਸਿੰਘ ਬਾਜਵੇ ਨੂੰ ਕਿਹੜੇ ਪਹਿਲਾਂ ਮੌਕੇ ਤੁਹਾਨੂੰ ਦਿੱਤੇ ਸੀ ਲੋਕਾਂ ਨੇ, ਉਹ ਕਿੱਧਰ ਗਏ? ਜੇ ਵੀਰੋ ਪ੍ਰਤਾਪ ਸਿੰਘ ਬਾਜਵੇ ਹੋਣੀ ਲੋਕਾਂ ਲਈ ਕੁਝ ਕਰਦੇ ਨਾ, ਤੇ ਫਿਰ ਮੇਰੇ ਵੀਰ ਅੱਜ ਹੋ ਸਕਦਾ ਸਾਡੀ ਲੋੜ ਹੀ ਨਾ ਰਹਿੰਦੀ। ਜੇ ਉਹ ਲੋਕ ਲੋਕਾਂ ਦਾ ਕੋਈ ਭਲਾ ਕਰਦੇ ਤਾਂ ਸਾਡੀ ਫਿਰ ਕੀ ਲੋੜ ਸੀ? ਉਹਨਾਂ ਨੇ ਕੁਝ ਨਹੀਂ ਕੀਤਾ ਤੇ ਹੁਣ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਮੌਕਾ ਨਹੀਂ ਮਿਲਣਾ।
ਸ਼੍ਰੋਮਣੀ ਅਕਾਲੀ ਦਲ ਵਾਲੇ ਕਹਿੰਦੇ ਅਸੀਂ ਵੀ ਜੇਲ੍ਹ ਕੱਟੀ ਆ ਕੱਟੀ ਆ, ਸਾਡੇ ਤੇ ਵੀ ਐਨ ਐਸ ਏ ਲੱਗਾ, ਅਸੀਂ ਸਾਡੇ ਤੇ ਵੀ ਭਰੋਸਾ ਕੀਤਾ ਜਾਵੇ।
ਹੁਣ ਵੀਰੇ ਜੇਲ੍ਹਾਂ ਕਿਹੜੀ ਭੰਗੀ ਵਾਲੀ ਤੋਪ ਲਈ ਫਿਰਦੇ, ਮੈਨੂੰ ਤੇ ਪਤਾ ਨਹੀਂ ਵੀ ਖੱਚ ਜੇਲ੍ਹਾਂ ਕੱਟ ਕੇ ਆਏ ਆ। ਉਦੋਂ ਤਾਂ ਹੁਣ ਭਰਾ ਗੱਲ ਅਸਲ 'ਚ ਮੇਰੇ ਵੀਰ ਇਹ ਆ ਕਿ ਚੰਗੇ ਨਹੀਂ ਲੱਗੀਦਾ। ਹੁਣ ਇੱਥੇ ਹਰੇਕ ਬੰਦਾ ਹੀ ਜਿਹੜਾ ਉਹ ਆਂਦਾ ਮੇਰੀ ਵੱਡੀ ਕੁਰਬਾਨੀ ਆ। ਵੈਸੇ ਜਿਹੜਾ ਮਾਝਾ ਨਾ ਵੀਰੇ, ਮਾਝਾ ਮਾਝੇ ਦੇ ਚੱਪੇ ਚੱਪੇ ਤੇ ਕੁਰਬਾਨੀ ਆ ਤੇ ਚੱਪੇ ਚੱਪੇ ਤੇ ਮਾਝੇ ਦੇ ਸ਼ਹੀਦ ਨੇ। ਤੇ ਜਿਹੜੇ ਸ਼ਹੀਦ ਵਿਚਾਰੇ ਉਹਨਾਂ ਦੇ ਪਰਿਵਾਰ ਦੇ ਕਦੀ ਆਂਦੇ ਨਹੀਂ, ਉਹ ਉਹ ਤਾਂ ਬੜੇ ਸੰਤੁਸ਼ਟ ਨੇ, ਉਹਦੇ ਘਰਾਂ 'ਚ ਬੈਠੇ ਆ। ਜਿਹੜੇ ਲੋਕਾਂ ਨੇ ਨੁਕਸਾਨ ਕਰਾਏ ਆ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੇ ਤਾਂ ਕਦੀ ਕੁਝ ਮੰਗਿਆ ਨਹੀਂ। ਉਹਨਾਂ ਨੇ ਕੋਈ ਮੰਗਿਆ ਕਦੀ? ਇਹ ਪਤਾ ਨਹੀਂ ਕਿੱਥੇ ਜੇਲ੍ਹਾਂ ਕੱਟਦੇ ਰਹੇ ਭਰਾਵਾ।
ਆ ਐਮਪੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਹੈ ਹੁਣ ਬੀਬੀਆਂ ਨਾਲ ਜਿਹੜਾ ਵਾਅਦਾ ਕੀਤਾ ਇਸ ਸਰਕਾਰ ਨੇ, ਹੋ ਜਾਏਗਾ ਪੂਰਾ ਜੀ?
ਬਿਲਕੁਲ ਜੀ, ਛੇ ਕੁ ਮਹੀਨੇ ਲੱਗਣਗੇ।
ਜੀ।
ਮਾਨ ਸਾਹਿਬ ਕਹਿੰਦੇ ਪੱਕਾ, ਇੱਕੋ ਹੀ ਗਰੰਟੀ ਰਹਿ ਗਈ, ਉਹ ਵੀ ਪੂਰੀ ਕਰਨੀ।
ਧੰਨਵਾਦ।